ਹੈਲੋ, ਗੁੱਡ ਮਾਰਨਿੰਗ ਜੀ ਸਾਰਿਆਂ ਜਾਣਿਆਂ ਨੂੰ। ਤਾਂ ਅੱਜ ਕਾਫੀ ਜ਼ਿਆਦਾ ਧੁੰਦ ਆ, ਬਹੁਤ ਜ਼ਿਆਦਾ ਠੰਡ ਹੋ ਚੁੱਕੀ ਹੈ ਤੇ ਪਰ ਕੰਮ ਕਰੇ ਬਿਨਾਂ ਨਹੀਂ ਸਰਦਾ, ਬਹੁਤ ਜ਼ਿਆਦਾ ਠੰਡ ਆ, ਹੱਥ ਠਰ ਰਹੇ ਆ। ਤਾਂ ਅੱਜ ਬਸ ਥੋੜਾ ਬਹੁਤ ਕੰਮ ਹੀ ਹੈ, ਪੋਚੇ ਅੱਜ ਲਾਉਣੇ ਨਹੀਂ ਕਿਉਂਕਿ ਬਹੁਤ ਜ਼ਿਆਦਾ ਠੰਡ ਹੈ। ਪੋਚੇ ਕੱਲ੍ਹ ਲਾਤੇ ਸੀਗੇ ਮੈਂ, ਅੱਜ ਸਿਰਫ ਝਾੜੂ ਹੀ ਲਾਉਣਾ ਹੈ। ਜਦੋਂ ਮੈਂ ਉੱਠੀ ਹਾਂ ਉਦੋਂ ਜਮਾਂ ਵੀ ਧੁੰਦ ਨਹੀਂ ਸੀਗੀ ਤੇ ਉਧਰਲੀ ਸਾਈਡ ਵਾਲਾ ਸਾਰਾ ਪੱਥਰ ਸੁੱਕਾ ਸੁੱਕਾ ਪਿਆ ਸੀਗਾ ਤੇ ਵਾਹਵਾ ਮੈਂ ਸੁਬਾਹ ਉੱਠਦੇ ਸਾਰ ਹੀ ਉਧਰ ਝਾੜੂ ਲਾ ਲਿਆ, ਨਹੀਂ ਤਾਂ ਉੱਥੇ ਵੀ ਨਹੀਂ ਲੱਗਣਾ ਸੀਗਾ। ਇੱਥੋਂ ਸਾਰੀ ਫਰਸ਼ ਗਿੱਲੀ ਹੋ ਗਈ।
ਅਸੀਂ ਵੀ ਗੁਰੂ ਘਰ ਜਦੋਂ ਮੱਥਾ ਟੇਕਣ ਗਏ ਤੇ ਅੱਗੇ ਭੋਰਾ ਵੀ ਨਹੀਂ ਦੀਂਹਦਾ ਸੀ।
ਉਦੋਂ ਤੱਕ ਤਾਂ ਬਹੁਤ ਜ਼ਿਆਦਾ ਆ ਗਈ ਸੀ।
ਪਿੰਡ ਦੇ ਵਿੱਚ ਵੀ ਜਮਾਂ ਨਹੀਂ ਦੀਂਹਦਾ ਸੀ।
ਅੱਜ ਲੰਗਰ ਲਾਇਆ ਸੀ ਜਲੇਬੀਆਂ ਦਾ?
ਹਾਂ, ਜਲੇਬੀਆਂ ਦਾ, ਚਾਹ ਦਾ।
ਮੈਂ ਰਹੀ ਗਈ, ਤੁਸੀਂ ਸਾਰੇ ਖਾਏ।
ਮੈਂ ਸੋਚਦਾ ਸੀ, ਮੈਂ ਕਿਹਾ
ਪਰ ਵੈਸੇ ਮੰਮੀ ਮੇਰੇ ਵਾਸਤੇ ਲੈ ਕੇ ਆਏ ਆ।
ਅੱਛਾ, ਲੈ ਕੇ ਆਏ ਆ। ਮੈਂ ਸੋਚਦਾ ਸੀ, ਮੈਂ ਕਿਹਾ ਪਿੰਦਰ ਵਾਸਤੇ ਲੈ ਆਈ ਜੀ। ਮੈਨੂੰ ਲੱਗਾ ਮੰਮੀ ਲੈ ਆਊ।
ਜਿਹੜੀ ਮੰਮੀ ਨੂੰ ਉਹਨਾਂ ਨੇ ਦਿੱਤੀਆਂ ਸੀਗੀਆਂ ਪ੍ਰਸ਼ਾਦ ਦੇ ਤੌਰ ਤੇ, ਉਹ ਮੰਮੀ ਲੈ ਆਏ।
ਹਾਂ।
ਤੁਹਾਡਾ ਸੱਚ ਪ੍ਰਸ਼ਾਦ ਵੀ ਪਿਆ ਉੱਥੇ।
ਹਾਂ, ਮੈਨੂੰ ਮੰਮੀ ਨੇ ਆਖਿਆ ਸੀ।
ਜਿੰਨੀ ਸੁਬਹ।
ਧੁੰਦ ਤਾਂ ਤੜਕੇ ਆਉਂਦੀ ਆ, ਇਹੀ 6 ਕੁ ਵਜੇ ਨੂੰ।
ਗਰਮ ਗਰਮ ਪਾਣੀ 'ਚ ਤਾਂ ਕੱਪੜੇ ਧੋਣ ਦਾ ਮਜ਼ਾ ਆ ਜਾਂਦਾ, ਪਰ ਜਦੋਂ ਪਾਣੀ ਦੇ ਵਿੱਚ ਧੋਣੇ ਹੁੰਦੇ ਆ, ਉਦੋਂ ਔਖਾ ਲੱਗਦਾ। ਅੱਜ ਸਭ ਤੋਂ ਜ਼ਿਆਦਾ ਕੱਪੜੇ ਤੁਹਾਡੇ ਧੋਣਾ ਮੈਂ।
ਅੱਛਾ।
ਦੋ ਜੀਨਸ ਤੇ ਲੋਅਰ ਟੀ-ਸ਼ਰਟ।
ਮੰਮੀ ਨੇ ਦੋ ਜਲੇਬੀਆਂ ਮਿਲੀਆਂ, ਇੱਕ ਖਾਇਆ, ਇੱਕ ਮੇਰੇ ਵਾਸਤੇ ਲਿਆਏ।
ਸਹੀ ਹੈ। ਟੇਸਟੀ ਸੀ ਉੱਥੇ ਤਾਂ ਗਰਮ ਗਰਮ।
ਉੱਥੇ ਗਰਮ ਸੀ ਨਾ, ਉੱਥੇ ਠੰਡੀਆਂ ਹੋ ਗਈਆਂ। ਚਲੋ ਮੈਂ ਬਾਅਦ ਚ ਖਾਊਂਗੀ, ਪਹਿਲਾਂ ਮੈਂ ਨਾ ਮੂਲੀਆਂ ਵਾਸਤੇ, ਸੌਰੀ, ਮੂਲੀ ਵਾਲੇ ਪਰੌਂਠੇ ਵਾਸਤੇ ਮਸਾਲਾ ਤਿਆਰ ਕਰਾਂ।
ਕਰੋ, ਕਰੋ।
ਪਹਿਲਾਂ ਮੈਂ ਸਮਾਨ
ਰਾਤ ਠੰਡ ਕਿੰਨੀ ਸੀ।
ਜੇ ਆਪਾਂ ਕੰਬਲ ਦੂਹਰਾ ਨਾ ਕਰਦੇ ਤਾਂ ਬਾਹਰ ਕੁਲਫੀ ਬਣ ਜਾਂਦੀ।
ਬਣ ਜਾਂਦੀ। ਅਸਲ 'ਚ ਠੰਡ ਲੇਟ ਪੈਣ ਲੱਗ ਗਈ।
ਵੈਸੇ ਨਾ ਅੱਗੇ ਆਪਣੇ ਰੂਮ ਦੇ ਵਿੱਚ ਹਵਾ ਕਿੰਨਾ ਨਿੱਘਾ ਹੁੰਦਾ ਸੀ, ਠੰਡ ਹੁੰਦੀ ਨਹੀਂ ਸੀਗੀ। ਤੇ ਹੁਣ ਦੋ ਤਿੰਨ ਦਿਨਾਂ ਦੀ ਬੜੀ ਹੋ ਰਹੀ ਹੈ।
ਕਿਉਂਕਿ ਹੁਣ ਠੰਡ ਹੋ ਬਾਹਲੀ ਗਈ ਨਾ।
ਜੇ ਤਾਂ ਕੰਮ ਕਰਦੇ ਆ ਤਾਂ ਨਹੀਂ ਲੱਗਦੀ, ਜਦੋਂ 2 ਮਿੰਟ ਵੀ ਵਿਹਲੇ ਖੜ ਜਾਂਦੇ ਆ, ਉਦੋਂ ਤਾਂ ਫਿਰ ਐਂ ਲੱਗਦਾ ਵੀ ਇੰਨੀ ਜ਼ਿਆਦਾ ਠੰਡ।
ਠੰਡ ਲੇਟ ਪੈਂਦੀ ਹੈ। ਪਹਿਲਾਂ ਪੁਰਾਣੇ ਬਜ਼ੁਰਗ ਆਂਹਦੇ ਹੁੰਦੇ ਸੀ, ਲੋਹੜੀ ਬਾਅਦ ਚੋਂ ਪਾਲਾ ਛਣ ਗਿਆ। ਹੁਣ ਤਾਂ ਲੋਹੜੀ ਬਾਅਦ ਪੈਂਦਾ।
ਹਾਂ, ਉਹ ਪਿਛਲੇ ਸਾਲ ਆਪਣੀ ਮੈਰਿਜ ਸੀਗੀ, ਸਾਰੀ ਸ਼ਾਪਿੰਗ ਕੀਤੀ, ਜਮਾਂ ਵੀ ਧੁੰਦ ਨਹੀਂ ਪਈ, ਭੋਰਾ ਵੀ ਠੰਡ ਨਹੀਂ, ਇੱਕ ਦਿਨ ਵੀ ਚੁੱਲ੍ਹੇ ਮੂਹਰੇ ਨਹੀਂ ਬੈਠੇ ਸੀਗੇ। ਐਤਕੀਂ ਤਾਂ ਹਜੇ ਫਿਰ ਵੀ ਵਾਹਵਾ ਪੈ ਰਹੀ ਹੈ। ਜਦੋਂ ਮੇਰੇ ਸਟੋਨ ਬਣ ਗਏ ਸੀਗੇ ਨਾ, ਤਾਂ ਮੈਂ ਇੰਨਾ ਮੂਲੀਆਂ ਦਾ ਜੂਸ ਪੀਤਾ ਨਾ, ਇੰਨਾ ਜ਼ਿਆਦਾ, ਇੰਨਾ ਜ਼ਿਆਦਾ।
ਅੱਛਾ।
ਤੇ ਬਹੁਤ ਹੀ ਜ਼ਿਆਦਾ ਕੌੜਾ ਹੁੰਦਾ ਸੀਗਾ, ਬਟ ਮੁੜ ਕੇ ਨਹੀਂ ਮੇਰੇ ਸਟੋਨ ਬਣੇ।
ਤੇ ਪਥਰੀਆਂ ਲਈ ਚੰਗਾ ਹੁੰਦਾ ਮੂਲੀਆਂ ਦਾ ਪਾਣੀ?
ਬਹੁਤ ਹੀ ਜ਼ਿਆਦਾ, ਅੰਮ੍ਰਿਤ। ਕਿਉਂਕਿ ਜਿਹੜੀ ਦੇਸੀ ਦਵਾਈ ਸੀਗੀ ਨਾ, ਉਹ ਮੂਲੀਆਂ ਦੇ ਪਾਣੀ ਨਾਲ ਹੀ ਲੈਣੀ ਸੀਗੀ। ਇੱਕ ਤਾਂ ਦਵਾਈ ਕੌੜੀ ਸੀ ਤੇ ਇੱਕ ਮੂਲੀਆਂ ਦਾ ਪਾਣੀ ਕੌੜਾ ਉੱਪਰੋਂ। ਫਿਰ ਮੈਨੂੰ ਪਤਾ ਕਿ ਸਿਆਲ ਦਾ ਮਹੀਨਾ ਤੇ ਪਹਿਲਾਂ ਤਾਂ ਮੈਂ ਖੇਤ 'ਚ ਜਾਇਆ ਕਰਾਂ, ਤਰੇਲ ਪਈ ਹੋਇਆ ਕਰੇ, ਮੂਲੀਆਂ ਪੱਟ ਕੇ ਲਿਆਇਆ ਕਰਾਂ, ਫਿਰ ਮੈਂ ਉਹਨਾਂ ਨੂੰ ਕੱਦੂਕਸ ਕਰਿਆ ਕਰਾਂ, ਫਿਰ ਹੱਥ ਨਾਲ ਨਿਚੋੜ ਨਿਚੋੜ ਕੇ ਉਹਨਾਂ ਦਾ ਮੈਂ ਪਾਣੀ ਕੱਢ ਕੇ ਫਿਰ ਮੈਂ ਉਹਦੇ ਨਾਲ ਦਵਾਈ ਲਿਆ ਕਰਾਂ। ਬਹੁਤ ਔਖਾ। ਤਾਂ ਹੀ ਤਾਂ ਮੈਂ ਜਸਮੀਨ ਨੂੰ ਕਹਿੰਦੀ ਹਾਂ ਵੀ
ਦੇਸੀ ਦਵਾਈ ਲੈ ਲਾ, ਹੁਣ ਤਾਂ ਮੂਲੀਆਂ ਵਾਧੂ ਆ, ਪਰ ਉਹ ਲੈ ਹੀ ਨਹੀਂ ਸਕਦੀ, ਉਹਨੂੰ ਐਂ ਲੱਗਦਾ ਵੀ ਕੌੜਾ ਹੋਊਗਾ।
ਤੇਲ ਤੋਂ ਬਿਨਾਂ ਕਿਹੜਾ ਅੱਗ ਮੱਚਦੀ ਹੈ? ਹੁਣ ਤਾਂ ਕਿਹੜਾ ਜੀ ਕਰਦਾ ਵੀ ਚਾਹ ਪੀ ਕੇ ਬੈਠੇ ਰਹੀਏ। ਮੈਨੂੰ ਠੰਡ ਲੱਗ ਤਾਂ ਨਹੀਂ ਰਹੀ ਸੀ ਪਹਿਲਾਂ, ਤੁਹਾਡੇ ਵੱਲ ਦੇਖ ਦੇਖ ਕੇ ਮੈਨੂੰ ਜ਼ਿਆਦਾ ਠੰਡ ਲੱਗ ਰਹੀ ਹੈ।
ਅੱਛਾ, ਤੇ ਠੰਡ ਹੈਗੀ ਆ।
ਪਹਿਲਾਂ ਨਾ ਇੱਥੇ ਰੱਖ ਦਿੰਦੇ ਟੋਕਰੀ ਦੇ ਵਿੱਚ ਸਾਰੇ ਭਾਂਡੇ, ਸੁਬਾਹ ਨੂੰ ਸੁੱਕੇ ਪਏ ਹੁੰਦੇ ਸੀਗੇ। ਤੇ ਹੁਣ ਨਾ ਜਿਵੇਂ ਉਹ ਹੀ ਪਏ ਰਹਿੰਦੇ ਆ।
ਬਾਹਰ ਹੀ ਜਾ ਕੇ ਸਮਾਨ ਰੱਖ ਲਿਆ। ਆਹ ਧੋਣ ਵਾਲਾ। ਨਾਲੇ ਤਾਂ ਬੈਠ ਕੇ
ਸੇਕ ਲਓ, ਮੂਧਾ ਲੈ ਜਾਓ ਤੇ ਨਾਲੇ ਅੱਗ ਗਾਂਹ ਕਰੀ ਜਾਓ ਤੇ ਅੱਗ ਬੁਝਣੀ ਨਹੀਂ ਚਾਹੀਦੀ।
ਅੱਛਾ।
ਬਹੁਤ ਔਖੀ ਮਚਾਈ ਆ। ਠੀਕ ਆ।
ਠੀਕ ਹੈ।
ਆਹ ਵੇਖੋ ਕਿੰਨੀ ਭਿੱਜ ਗਈ ਫਰਸ਼। ਜਦੋਂ ਮੈਂ ਸੁਬਾਹ ਉੱਠ ਕੇ ਇੱਥੇ ਝਾੜੂ ਲਾਇਆ, 1% ਵੀ ਗਿੱਲੀ ਨਹੀਂ ਸੀਗੀ ਇਹ। ਇੰਨੀ ਜ਼ਿਆਦਾ ਧੁੰਦ ਪੈ ਗਈ ਦਿਨ 'ਚ। ਚੰਗਾ ਹੋਇਆ ਬੱਚਿਆਂ ਨੂੰ ਛੁੱਟੀਆਂ ਕਰਤੀਆਂ।
ਅੱਛਾ, ਨਹੀਂ ਫਿਰ?
ਨਹੀਂ, ਫਿਰ ਵਿਚਾਰੇ ਆਉਣ ਜਾਂਦੇ।
ਚਲੋ, ਠੀਕ ਹੈ।
ਇੰਨੀ ਠੰਡ ਪਾ ਕੇ ਰੱਬ ਨੂੰ ਪੁੱਛਣਾ ਨਾ ਹੋਵੇ ਕਿੱਥੇ ਵਗ ਜਾਏਗਾ। ਮੇਰੇ ਹੱਥ ਠਰ ਚੁੱਕੇ ਨੇ। ਓਹੋ ਹੋ, ਓ ਮਾਈ ਗੌਡ। ਆਹ ਕੀ ਲਾਇਆ ਵਿੱਚ ਇਹਦੇ? ਹੈਂ?
ਖਾਲੀ ਡੈਟੋਲ ਦੀ ਜਿਹੜੀ ਉਹ ਹੈਂਡ ਵਾਸ਼ ਦਾ ਪਾਊਚ ਹੁੰਦਾ।
ਹਾਏ, ਇਹਦੀ ਬਾਅਦ ਚ ਲਾ ਲੈਂਦੇ ਨਾ ਰੋਟੀਆਂ
ਤੇ ਅੱਗ।
ਹਾਂਜੀ, ਮੇਰਾ ਸਾਰਾ ਕੰਮ ਨਿਬੜ ਗਿਆ, ਰੋਟੀ ਸਬਜ਼ੀ ਬਣ ਗਈ, ਖਾ ਲਈ, ਬਰਤਨ ਸਾਫ਼ ਕਰ ਲਏ ਤੇ ਹੁਣ ਮੈਂ ਆਪਦੀ ਸਟੱਡੀ ਕਰਨੀ ਆ। ਤਾਂ ਮਿਲਦੇ ਆ ਨੈਕਸਟ ਵਲੌਗ ਦੇ ਵਿੱਚ। ਵੀਡੀਓ ਦੇਖਣ ਦੇ ਲਈ thank you.